ਘੁਟਾਲੇ ਦਾ ਅੱਜ ਪਤਾ ਲੱਗਾ, ਐਮਐਲਏ ਸਾਹਿਬ ਸਾਡੇ ਆਊਟ ਆਫ ਕੰਟਰੀ ਨੇ। ਲੋਕਾਂ ਦੀਆਂ ਕਣਕਾਂ ਤੁਸੀਂ ਆਪਣੇ ਗੋਦਾਮ 'ਚ ਰੱਖ ਰੱਖ, ਜਿਹੜਾ ਕਰਪਟ ਡਿਪੂ ਹੋਲਡਰ ਹੋਏਗਾ ਉਹਦੇ ਖਿਲਾਫ ਹਮੇਸ਼ਾ ਕਾਰਵਾਈ ਕਰਾਂਗਾ। ਵੀ ਮੇਰੇ ਖਿਆਲ ਦੀ ਮੰਡੇ ਜਿਹੜੀ ਉਹਦੀ ਟਰਾਂਸਫਰ ਹੋਏ ਨਹੀਂ ਹੈ। ਮੇਰੀ ਵਾਰਡ 'ਚ ਕਿਸੇ ਗਰੀਬ ਬੰਦੇ ਦਾ ਕਾਰਡ ਕੱਟਿਆ ਗਿਆ, ਉਹਨੂੰ ਬਰਦਾਸ਼ਤ ਨਹੀਂ ਕੀਤਾ ਜਾਏਗਾ। ਸਭ ਤੋਂ ਪਹਿਲਾਂ ਤਾਂ ਜਿਹੜੇ ਵੀ ਤੁਹਾਡਾ ਸਾਰਿਆਂ ਦਾ ਚੈਨਲ ਦੇਖ ਰਹੇ ਨੇ, ਉਹਨਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ, ਰਾਮ ਰਾਮ। ਮੇਰਾ ਨਾਮ ਰੋਬਿਨ ਜੋਸ਼ੀ ਹੈ। ਮੈਂ ਆਮ ਆਦਮੀ ਪਾਰਟੀ ਦਾ ਵਲੰਟੀਅਰ ਹਾਂ ਵਾਰਡ ਨੰਬਰ ਸਤਾਹਠ ਦੇ ਵਿੱਚ, ਜੋ ਪੁਰਾਣੀ ਸਤਾਹਠ ਹੈ, ਨਵੀਂ ਚੁਰੰਜਾ ਨੰਬਰ ਹੈ। ਮੇਰੇ ਆਪਣੇ ਐਮਐਲਏ ਡਾਕਟਰ ਇੰਦਰਬੀਰ ਸਿੰਘ ਨਿੱਝਰ ਜੀ ਨਾਲ ਕੰਮ ਕਰ ਰਿਹਾ ਇਸ ਵਾਰਡ ਦੇ ਵਿੱਚ। ਡਾਕਟਰ ਸਾਹਿਬ ਵੀ ਲੋਕਾਂ ਨਾਲ ਕਾਫੀ ਦੇਰ ਤੋਂ ਜੁੜ ਕੇ ਉਹਨਾਂ ਦੇ ਕੰਮ ਕਰਾ ਰਹੇ ਨੇ। ਹੁਣ ਪਿਛਲੇ ਕਈ ਦਿਨਾਂ ਤੋਂ ਡਾਕਟਰ ਸਾਹਿਬ ਆਊਟ ਆਫ ਕੰਟਰੀ ਨੇ ਅਤੇ ਉਹਨਾਂ ਦੇ ਜਿਹੜੇ ਪੀਏ ਹੈ ਨਵਨੀਤ ਸ਼ਰਮਾ ਜੀ, ਉਹ ਡੇਲੀ ਆ ਕੇ ਇੱਥੇ ਲੋਕਾਂ ਦੇ ਵਿੱਚ ਵਿਚਰ ਰਹੇ ਨੇ, ਉਹਨਾਂ ਦੀਆਂ ਸਮੱਸਿਆਵਾਂ ਸੁਣ ਰਹੇ ਨੇ, ਉਹਨਾਂ ਦੇ ਕੰਮ ਕਰਾ ਰਹੇ ਨੇ।
ਹੁਣ ਕਿਸ ਸਮੱਸਿਆ ਨੂੰ ਲੈ ਕੇ ਅਪੀਲ ਕੀਤੀ ਜਾਵੇ?
ਪਿਛਲੇ ਪੰਦਰਾਂ ਕੁ ਦਿਨਾਂ ਤੋਂ ਕੁਛ ਵਾਰਡ ਦੇ ਲੋਕਾਂ ਨੇ ਇੱਥੇ ਇੱਕ ਡਿਪੂ ਹੋਲਡਰ ਦੇ ਖਿਲਾਫ ਕੰਪਲੇਨ ਕੀਤੀ ਸੀ ਕਿ ਉਹ ਕਣਕ ਪੂਰੀ ਨਹੀਂ ਦਿੰਦਾ, ਬਦਤਮੀਜ਼ੀ ਕਰਦਾ ਲੋਕਾਂ ਦੇ ਨਾਲ ਜਦੋਂ ਲੈਣ ਜਾਂਦੇ ਆ। ਅਤੇ ਸਭ ਤੋਂ ਵੱਡੀ ਪ੍ਰੋਬਲਮ ਹੈ ਇੱਕ ਲੇਡੀਜ਼ ਜਿਹੜੀਆਂ ਨੇ ਮਤਲਬ ਕਿ ਕਣਕ ਲੈਣ ਜਾਂਦੀਆਂ ਵਿਚਾਰੀਆਂ, ਦੋ ਦੋ ਮਤਲਬ ਕਿੰਨੇ ਦੋ ਦੋ ਘੰਟੇ ਲਾਈਨਾਂ 'ਚ ਵੀ ਖੜ੍ਹੀਆਂ ਰਹਿੰਦੀਆਂ, ਧੁੱਪ ਧੁੱਪੇ ਵੀ ਖੜ੍ਹੀਆਂ ਰਹਿੰਦੀਆਂ ਅਤੇ ਬਾਅਦ 'ਚ ਉਹਨਾਂ ਨੂੰ ਮਤਲਬ ਬਿਨਾਂ ਕਣਕ ਦਿੱਤੇ ਵਾਪਸ ਭੇਜ ਦਿੱਤਾ ਜਾਂਦਾ। ਉਹਨਾਂ ਨਾਲ ਫਿਰ ਬਦਤਮੀਜ਼ੀ ਕੀਤੀ ਜਾਂਦੀ ਹੈ। ਫਿਰ ਸਭ ਤੋਂ ਵੱਡੀ ਗੱਲ ਇੱਕ ਉਹਨਾਂ ਦਾ ਹੱਕ ਉਹਨਾਂ ਨੂੰ ਪੂਰਾ ਨਹੀਂ ਦਿੱਤਾ ਜਾਂਦਾ। ਅਤੇ ਇਹ ਕੰਪਲੇਨ ਲੋਕਾਂ ਦੀ ਹੀ, ਲੋਕਾਂ ਨੇ ਦੇਖੋ ਜੀ ਜੋ ਵੀ ਵਲੰਟੀਅਰ ਕੰਮ ਕਰੇਗਾ ਉਹਨਾਂ ਕੋਲ ਆਉਣਾ ਅਤੇ ਅਸੀਂ ਤਾਂ ਲੋਕਾਂ ਦਾ ਸਾਥ ਦੇਣਾ, ਜਿੱਦਾਂ ਸਾਨੂੰ ਲੋਕੀ ਕਹਿਣਗੇ ਉੱਦਾਂ ਕਰਾਂਗੇ। ਕੰਪਲੇਨ ਲੋਕਾਂ ਨੇ ਦਿੱਤੀ ਸੀ ਮਹਿਕਮੇ ਨੂੰ, ਮਹਿਕਮੇ ਨੇ ਉਹਦੀ ਇਨਕੁਆਇਰੀ ਕੀਤੀ ਹੈ ਅਤੇ ਇੱਕੀ ਛੇ ਨੂੰ ਮਹਿਕਮੇ ਨੇ ਉਹਨੂੰ ਸਸਪੈਂਡ ਕਰਤਾ ਡਿਪੂ ਵਾਲੇ ਨੂੰ। ਬੜੇ ਦਿਨਾਂ ਤੋਂ ਉਹ ਲੋਕ ਮਤਲਬ ਮੀਡੀਆ 'ਚ ਕਹਿ ਰਿਹਾ ਸੀ ਕਿ ਝੂਠੀ ਕੰਪਲੇਨ ਦਿੱਤੀ ਹੈ। ਜੇ ਕੰਪਲੇਨ ਉਹਦੀ ਝੂਠੀ ਹੁੰਦੀ, ਲੋਕਾਂ ਨੇ ਨਾ ਦਿੱਤੀ ਹੁੰਦੀ ਜਾਂ ਕੰਪਲੇਨ ਕਿਸੇ ਵੀ ਤਰ੍ਹਾਂ ਫੇਕ ਹੁੰਦੀ, ਤੇ ਫਿਰ ਮਹਿਕਮੇ ਨੇ ਉਹਦੇ 'ਤੇ ਕਾਰਵਾਈ ਨਹੀਂ ਸੀ ਕਰਨੀ। ਮਹਿਕਮੇ ਨੇ ਕਾਰਵਾਈ ਕੀਤੀ, ਇਹਦਾ ਮਤਲਬ ਕੰਪਲੇਨ ਜੈਨੂਅਨ ਹੀ, ਲੋਕੀ ਸਹੀ ਉਹਨੂੰ ਕਹਿੰਦੇ ਸੀ ਕਿ ਮਤਲਬ ਉਹਦੇ 'ਤੇ ਸਹੀ ਐਲੀਗੇਸ਼ਨ ਲਾਉਂਦੇ ਸੀ, ਐਲੀਗੇਸ਼ਨ ਪ੍ਰੂਵਡ ਹੋਏ ਨੇ ਮਹਿਕਮੇ ਵੱਲੋਂ ਅਤੇ ਮਹਿਕਮੇ ਵੱਲੋਂ ਉਹਨੂੰ ਕੱਲ੍ਹ ਸਸਪੈਂਡ ਕਰ ਦਿੱਤਾ ਗਿਆ।
ਕਿਹੜਾ ਇਲਾਕਾ, ਕਿੰਨੀ ਦੇਰ ਤੋਂ ਡਿਪੂ ਚਲਾ ਰਿਹਾ ਸੀ?
ਇਹ ਖਜ਼ਾਨਾ ਵਾਲਾ ਗੇਟ ਹੈ ਮੇਰੇ ਖਿਆਲ। ਉਹਦੀ ਮੈਂ ਵੀਡੀਓ ਇੱਕ ਦੇਖੀ, ਉਹਦੇ 'ਚ ਉਹ ਖੁਦ ਕਹਿ ਰਿਹਾ ਕਿ ਮੈਂ ਪੈਂਹਠ ਸਾਲ ਤੋਂ ਡਿਪੂ ਚਲਾ ਰਿਹਾ। ਕੰਪਲੇਨ ਤੋਂ ਕਾਫੀ ਦੇਰ ਤੋਂ ਹੀ ਲੋਕਾਂ ਨੂੰ, ਪਰ ਉਹਨਾਂ ਦੇ ਨਾਲ ਕੋਈ ਇਹੋ ਜਿਹਾ ਬੰਦਾ ਨਹੀਂ ਸੀ ਜਿਹੜਾ ਉਹਨਾਂ ਦਾ ਸਾਥ ਦੇ ਕੇ ਉਹਨਾਂ ਨਾਲ ਮੋਢੇ ਨਾਲ ਮੋਢਾ ਖਲੋ ਖਲੋ ਕੇ ਉਹਦੇ ਡਿਪੂ ਨੂੰ ਸ਼ਿਕਾਇਤਕਰਤਾ ਵੱਲੋਂ ਉਹਨਾਂ ਦਾ ਸਾਥ ਦੇ ਕੇ ਮਤਲਬ ਉਹਨਾਂ 'ਤੇ ਕਾਰਵਾਈ ਕਰਵਾਉਣ ਵਾਲਾ ਇਹਨਾਂ ਨੂੰ ਬੰਦਾ ਨਹੀਂ ਮਿਲਿਆ। ਚਲੋ ਇਹਨਾਂ ਨੂੰ ਮੇਰੇ 'ਤੇ ਯਕੀਨ ਹੋਇਆ ਕਿ ਇਹ ਬੰਦਾ ਸਾਡੇ ਨਾਲ ਖਲੋਏਗਾ, ਸਾਡੀ ਹੈਲਪ ਕਰੇਗਾ। ਮੈਂ ਫੇਰ ਕਹਿਣਾ, ਪਾਰਟੀ ਬਣੀ ਹੈ ਸਾਡੀ ਜਨਤਾ ਦੇ ਨਾਲ ਬਣੀ, ਸੁਪਰੀਮ ਪਾਵਰ ਜਨਤਾ ਹੈ। ਜਨਤਾ ਪਹਿਲੇ ਵੀ ਆਪਾਂ ਜਨਤਾ ਦੇ ਨਾਲ ਹਾਂ, ਹੁਣ ਵੀ ਜਨਤਾ ਦੇ ਨਾਲ ਹਾਂ ਅਤੇ ਅੱਗੋਂ ਵੀ ਨਾਲ ਰਹਿਣਾ। ਅਸੀਂ ਜਨਤਾ ਦੀਆਂ ਸਮੱਸਿਆਵਾਂ ਨੂੰ ਹੱਲ ਕਰਨ ਲਈ ਆਏ ਹਾਂ, ਇਹਨਾਂ ਨੂੰ ਵਧਾਉਣਾ ਨਹੀਂ। ਅਤੇ ਜਿਹੜਾ ਸਰਕਾਰੀ ਕੰਮਾਂ ਦੇ ਵਿੱਚ ਇੰਟਰਪ੍ਰੈਟ ਕਰੇਗਾ, ਉਹਨੂੰ ਆਪਾਂ ਬਰਦਾਸ਼ਤ ਨਹੀਂ ਕਰਾਂਗੇ।
ਉਹਨਾਂ ਇਨਕੁਆਰੀ ਹੋਈ ਸੀ, ਅਫਸਰਾਂ ਨੇ ਆ ਕੇ ਇਨਕੁਆਰੀ ਕੀਤੀ ਹੈ ਤੇ ਉਹਨਾਂ ਨੇ ਬਿਲਕੁਲ ਕਲੀਅਰ ਵੀ ਦੇ ਉਹਨਾਂ ਨੂੰ ਦਿੱਤਾ, ਕੋਈ ਵੀ ਉਹ ਨਹੀਂ ਨਿਕਲਿਆ ਵਿੱਚੋਂ।
ਭਾਈ, ਇਨਕੁਆਇਰੀ 'ਚ ਕੁਛ ਕਲੀਅਰ ਨਹੀਂ ਕੀਤਾ। ਇਨਕੁਆਇਰੀ ਹੋਈ ਕਿ ਬਿਆਨ ਹੋਏ, ਬਿਆਨ ਕੀ ਹੋਏ ਉਹ ਉਹਨੂੰ ਨਹੀਂ ਪਤਾ। ਤੇ ਜਦੋਂ ਇੱਧਰੋਂ ਵੀ ਪਬਲਿਕ ਨੇ ਬਿਆਨ ਦਿੱਤੇ, ਜਿਨ੍ਹਾਂ ਨੇ ਕੰਪਲੇਨ ਕੀਤੀ ਸੀ, ਤੇ ਉਹਨਾਂ ਨੇ ਆਪਣੇ ਬਿਆਨ ਕਰਾਏ, ਇੱਧਰੋਂ ਪਬਲਿਕ ਨੇ ਆਪਣੇ ਬਿਆਨ ਕਰਾਏ, ਤੇ ਜੋ ਬਿਆਨ ਉਹਨਾਂ ਦੇ ਆਧਾਰ ਤੇ ਉਹਨਾਂ ਨੂੰ ਸਹੀ ਰਿਪੋਰਟ ਲੱਗੀ, ਉਹਨਾਂ ਨੇ ਬਣਾ ਕੇ ਡਿਪੂ ਸਸਪੈਂਡ ਕਰਤਾ।
ਕੀ ਪਤਾ ਥੋੜੀ ਆਂਦੀ ਹੋਵੇ ਤਾਂ ਉਹ ਕਾ- ਕਾਫੀ ਬੰਦਿਆਂ ਨੂੰ ਦੇਣਾ ਪਾ ਸਕਿਆ ਹੋਵੇ।
ਕਣਕ ਭਾਜੀ ਮੈਂ ਮੰਨ ਲਿਆ ਕਿ ਪਿੱਛੋਂ ਥੋੜੀ ਆਂਦੀ ਹੋ ਸਕਦੀ ਹੈ, ਬਦਤਮੀਜੀ ਤੇ ਨਹੀਂ ਕੋਈ ਕਹਿੰਦਾ ਕਿ ਲੇਡੀਜ਼ ਨਾਲ ਬਦਤਮੀਜੀ ਕਰੋ, ਮਿਸਬਿਹੇਵ ਕਰੋ। ਉਹਨਾਂ ਨੂੰ ਕਈਆਂ ਨੂੰ ਇਹ ਕਹਿਣਾ ਕਿ ਤੁਸੀਂ ਆਪਣਾ ਆਧਾਰ ਕਾਰਡ ਤੁਹਾਡਾ ਅਪਡੇਟ ਹੋਣ ਵਾਲਾ ਜੀ, ਤੁਸੀਂ ਮਸ਼ੀਨ 'ਤੇ ਅੰਗੂਠਾ ਲਾ ਦਿਓ ਅਤੇ ਤੁਹਾਡਾ ਆਧਾਰ ਕਾਰਡ ਅਪਡੇਟ ਹੋ ਜਾਏਗਾ, ਅਗਲੀ ਵਾਰੀ ਤੁਹਾਨੂੰ ਕਣਕ ਮਿਲ ਜਾਏਗੀ। ਤੁਸੀਂ ਦੱਸੋ, ਇਹ ਡਿਪੂ ਵਾਲੇ ਕਦੋਂ ਦੇ ਆਧਾਰ ਕਾਰਡ ਅਪਡੇਟ ਵਾਲੀ ਮਸ਼ੀਨ ਲਵਾਉਣ ਲੱਗ ਪਏ ਨੇ? ਉਹਦਾ ਸਿੱਧਾ ਮਤਲਬ ਹੈ ਕਿ ਇੱਕ ਵਾਰੀ ਮਸ਼ੀਨ 'ਤੇ ਅੰਗੂਠਾ ਲਵਾ ਲਿਆ, ਕਣਕ ਉਹਨਾਂ ਦੀ ਜ਼ਬਤ ਕਰ ਲਈ ਅਤੇ ਅਗਲੀ ਵਾਰੀ ਚਲੋ ਫੇਰ ਉਹਨਾਂ ਨੂੰ ਦੇ ਤੀ, ਭਾਵੇਂ ਥੋੜ੍ਹੀ ਦੇ ਦਿਓ।
ਜਿਹੜੀ ਕੱਟੀ ਜਾਂਦੀ ਉਹ ਫਿਰ ਜਾਂਦੀ ਕਿੱਥੇ?
ਇਹ ਤੇ ਸਰ ਇਹਨਾਂ ਨੂੰ ਪਤਾ ਹੋਵੇ। ਇਹ ਮੇਰੇ ਕੋਲ ਥੋੜ੍ਹਾ ਜਿਹਾ ਡਾਟਾ ਹੈਗਾ ਕਿ ਜਿਹੜੀ ਲੋਕਾਂ ਦੀ ਕਣਕ ਇਹਨਾਂ ਨੂੰ ਕੱਟੀ ਜਾਂਦੀ ਹੈ। ਮੈਨੂੰ ਕੱਲ੍ਹ ਹੀ ਸਟੇਟਮੈਂਟ ਮੈਂ ਕਢਾਈ ਹੈ। ਇਹਦੇ ਵਿੱਚ ਸਭ ਤੋਂ ਪਹਿਲੇ ਓਮ ਪ੍ਰਕਾਸ਼ ਜਿਹੜਾ ਡਿਪੂ ਹੈ ਚਲਾਉਂਦਾ ਪਿਆ, ਇਹਦੇ ਵਿੱਚ ਤੁਸੀਂ ਦੇਖੋ ਓਮ ਪ੍ਰਕਾਸ਼ ਦੇ ਡਿਪੂ ਦੇ ਵਿੱਚੋਂ ਅੱਜ ਤੱਕ ਦੇ ਰਿਕਾਰਡ ਦੇ ਹਿਸਾਬ ਨਾਲ ਤੇਤੀ ਸੌ ਨੌ ਕਿੱਲੋ ਤੇਤੀ ਸੌ ਨੌ ਕਿੱਲੋ ਬੈਲੈਂਸ ਬਚਦਾ ਪਿਆ। ਇਹ ਤੇਤੀ ਸੌ ਨੌ ਕਿੱਲੋ ਮੈਂ ਜਗਵਿੰਦਰ ਸਿੰਘ ਇੰਸਪੈਕਟਰ ਨੂੰ ਵੀ ਪੁੱਛਣਾ ਚਾਹਾਂਗਾ ਕਿ ਅੱਜ ਤੋਂ ਅੱਜ ਤੋਂ ਅਗਰ ਇਹ ਕਾਰਡ ਇਹਦਾ ਕਰੰਟ ਬੈਲੈਂਸ ਇਹਨੇ ਜ਼ੀਰੋ ਕੀਤਾ ਤੇ ਮੈਂ ਜਗਵਿੰਦਰ ਸਿੰਘ ਤੇ ਵੀ ਕਾਰਵਾਈ ਕਰਵਾਵਾਂਗਾ। ਇਹ ਤੇਤੀ ਸੌ ਨੌ ਕਿੱਲੋ ਕਣਕ ਕਿੱਥੇ ਗਈ ਹੈ ਜਿਹੜੀ ਓਮ ਪ੍ਰਕਾਸ਼ ਦਾ ਡਿਪੂ ਹੈ, ਸਪਲਾਈ ਇਹਦੀ ਮੋਨੂ ਕਰਦਾ, ਮਤਲਬ ਮੋਨੂ ਦਿੰਦਾ ਇਹਦੀ ਕਣਕ। ਫਿਰ ਤੁਸੀਂ ਦੇਖੋ ਇਹ ਇੱਕ ਹੋਰ ਡਿਪੂ ਹੈਗਾ ਵਾ, ਇਹ ਮਨੀਸ਼ ਕੁਮਾਰ ਮੋਨੂ ਦਾ ਡਿਪੂ ਹੈ, ਇਹਦਾ ਕਰੰਟ ਬੈਲੈਂਸ ਦੋ ਸੌ ਚਾਲੀ ਕਿੱਲੋ ਬੋਲਦਾ ਪਿਆ। ਦੋ ਸੌ ਚਾਲੀ ਕਿੱਲੋ ਕਣਕ ਤੇ ਤੇਤੀ ਸੌ ਨੌ ਕਿੱਲੋ ਕਣਕ, ਤੁਸੀਂ ਦੱਸੋ ਇਹ ਸਾਰੀਆਂ ਕਣਕਾਂ ਮੈਨੂੰ ਕਿੱਥੇ ਹੈ ਕਰੰਟ ਬੈਲੈਂਸ ਜੋ ਬੋਲ ਰਹੀਆਂ? ਅੱਜ ਦਾ ਰਿਕਾਰਡ ਕਢਾਇਆ ਨਾ ਇਹਦਾ ਜਵਾਬ ਇੰਸਪੈਕਟਰ ਕੋਲ ਹੈਗਾ। ਅਗਰ ਇਹਨਾਂ ਦਾ ਗੋਦਾਮ ਹੈ ਤੇ ਅੱਜ ਹੀ ਰਿਕਵਰ ਕਰਾਉਣ ਹੈ ਗੋਦਾਮ ਦੇ ਵਿੱਚੋਂ। ਫਿਰ ਇੱਕ ਹੈ ਕਣਕ ਦੀ ਸਪਲਾਈ ਆ ਮਨੀਸ਼ ਕੁਮਾਰ ਮੋਨੂ ਨੂੰ ਲੱਗੀ ਹੋਈ ਵਿਨੇ ਕੁਮਾਰ ਦੀ, ਇਹਦੇ 'ਚ ਦੇਖੋ ਮੋਰ ਦੈਨ ਪੰਦਰਾਂ ਸੌ ਕਿੱਲੋ ਕਣਕ, ਇਹਦਾ ਕਰੰਟ ਬੈਲੈਂਸ ਅੱਜ ਦੇ ਹਿਸਾਬ ਨਾਲ ਬੋਲਦਾ ਪਿਆ। ਇਹ ਕਣਕਾਂ ਕਿੱਥੇ ਗਈਆਂ? ਇਹ ਇੰਸਪੈਕਟਰ ਵੀ ਮੈਨੂੰ ਲੱਗਦਾ ਇਹਦੇ ਨਾਲ ਰਲਿਆ ਹੋਇਆ। ਇੰਸਪੈਕਟਰ ਦੀ ਵੀ ਕਾਰਵਾਈ ਹੋਏਗੀ, ਇਹਦੀ ਵੀ ਇਨਕੁਆਇਰੀ ਭਾਵਾਂਗੇ ਇੰਸਪੈਕਟਰ ਦੀ, ਕਿਉਂਕਿ ਲੋਕੀ ਜਿਹੜੇ ਇਹਨਾਂ ਦੇ ਖਿਲਾਫ ਆਵਾਜ਼ ਚੁੱਕਦੇ ਨੇ, ਥੋੜ੍ਹੀ ਬਹੁਤੀ ਆਵਾਜ਼ ਚੁੱਕਦੇ ਨੇ, ਉਹਨਾਂ ਨੂੰ ਇਹ ਕਹਿ ਦਿੰਦੇ ਨੇ ਨਹੀਂ ਤੁਹਾਡਾ ਕਾਰਡ ਕੱਟ ਦਿੱਤਾ ਜਾਏਗਾ। ਜਦੋਂ ਸਰਕਾਰ ਨੇ ਪਿੱਛੋਂ ਕਹਿ ਤਾ ਕਿ ਕਾਰਡ ਕਿਸੇ ਦਾ ਕੱਟਿਆ ਨਹੀਂ ਜਾਣਾ ਚਾਹੀਦਾ, ਕਾਰਡ ਅਸੀਂ ਬਹਾਲ ਕਰਾਤੇ ਆ, ਸਗੋਂ ਜਿਹੜੇ ਲੋੜਵੰਦ ਲੋਕ ਨੇ ਉਹਨਾਂ ਦੇ ਕਾਰਡ ਅਸੀਂ ਹੋਰ ਬਣਵਾਉਣੇ ਨੇ, ਕਿਸੇ ਦਾ ਕਾਰਡ ਨਹੀਂ ਕੱਟਣਾ। ਪਰ ਇੰਸਪੈਕਟਰ ਦੀ I D ਤੋਂ ਅੱਜ ਤੋਂ ਬਾਅਦ ਮੈਂ ਫੇਰ ਕਹਿਣਾ, ਅਗਰ ਅੱਜ ਤੋਂ ਬਾਅਦ ਇੰਸਪੈਕਟਰ ਦੀ I D ਤੋਂ ਕਿਸੇ ਡਿਪੂ ਹੋਲਡਰ ਦੇ ਕਹਿਣ 'ਤੇ ਕਾਰਡ ਕੱਟਿਆ ਗਿਆ ਤੇ ਇੰਸਪੈਕਟਰ 'ਤੇ ਵੀ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਏਗੀ। ਮੇਰੀ ਵਾਰਡ 'ਚ ਕਿਸੇ ਦਾ ਕਾਰਡ ਕੱਟਿਆ ਨਹੀਂ ਜਾਣਾ ਚਾਹੀਦਾ ਗਰੀਬ ਬੰਦੇ ਦਾ। ਕੋਈ ਗਰੀਬ ਬੰਦੇ ਦਾ ਨਹੀਂ ਬਣਿਆ ਤੇ ਉਹਦੇ ਕਾਰਡ ਬਣਵਾ ਦੇਵੋ, ਇਹ ਹੈਲਪ ਕਰਦੇ ਇੰਸਪੈਕਟਰ। ਜੇ ਇੰਸਪੈਕਟਰ ਨੇ ਡਿਪੂ ਹੋਲਡਰ ਨਾਲ ਮਿਲ ਕੇ ਕਿਸੇ ਨਾਲ ਵੀ ਇਹ ਕੁਛ ਕੀਤਾ ਤੇ ਉਹਨੂੰ ਮੈਂ ਮਾਫ ਨਹੀਂ ਕਰਨਾ ਤੇ ਉਹਨੂੰ ਮੈਂ ਹਾਈ ਕੋਰਟ ਤੱਕ ਘਸੀਟਣਾ, ਉਹਨੂੰ ਕਾਨੂੰਨੀ ਕਾਰਵਾਈ ਕਰਵਾਵਾਂਗਾ, ਉਹਨੂੰ ਛੱਡਾਂਗਾ ਨਹੀਂ ਮੈਂ। ਘੁਟਾਲੇ ਦਾ ਅੱਜ ਪਤਾ ਲੱਗਾ, ਐਮ ਐਲ ਏ ਸਾਹਿਬ ਸਾਡੇ ਆਊਟ ਆਫ ਕੰਟਰੀ ਨੇ, ਸ਼ਾਮੀ ਸਾਨੂੰ ਰੋਜ਼ ਫੋਨ ਕਰਕੇ ਰਿਪੋਰਟ ਲੈਂਦੇ ਨੇ ਉਹ, ਅਤੇ ਉਹਨਾਂ ਨਾਲ ਜਦੋਂ ਅੱਜ ਸ਼ਾਮੀ ਮੇਰੀ ਗੱਲ ਹੋਈ, ਉਹਨਾਂ ਨੂੰ ਇਹ ਰਿਪੋਰਟ ਦੇਵਾਂਗਾ ਸਾਰੀ ਮੈਂ। ਹਜ਼ਾਰ ਕਿੱਲੋ ਕਣਕ ਟੋਟਲ ਬਣਦੀ ਹੈ, ਕਿੱਥੇ ਹੈ ਕਣਕ ਇਹਨਾਂ ਕੋਲ? ਕਿਹੜਾ ਗੋਦਾਮ ਆ ਮੈਨੂੰ ਦੱਸਣ ਜਿੱਥੇ ਇੰਨੀ ਕਣਕ ਰੱਖੀ ਦੀ ਆ? ਲੋਕਾਂ ਦੀਆਂ ਕਣਕਾਂ ਤੁਸੀਂ ਆਪਣੇ ਗੋਦਾਮ 'ਚ ਰੱਖ ਰੱਖ ਕੇ ਜਾਂ ਮਤਲਬ ਲੋਕਾਂ ਦੀਆਂ ਕਣਕਾਂ ਤੁਸੀਂ ਆਪ ਵੇਚ ਵੇਚ ਕੇ ਖਾਈ ਜਾਂਦੇ ਹੋ। ਸਰਕਾਰ ਨੇ ਤੁਹਾਨੂੰ ਇਹ ਡਿਪੂ ਹੋਲਡਰ ਕਿਸੇ ਨੂੰ ਜ਼ਬਰਦਸਤੀ ਚਲਾਉਣ ਲਈ ਨਹੀਂ ਕਿਹਾ। ਸਰਕਾਰ ਨੇ ਜਿਹੜਾ ਡਿਪੂ ਹੋਲਡਰ ਆਪਣੀ ਮਰਜ਼ੀ ਨਾਲ ਡਿਪੂ ਚਲਾਉਣਾ ਚਾਹੁੰਦਾ ਚਲਾਵੇ, ਜਿਹੜਾ ਕਰਪਟ ਡਿਪੂ ਹੋਲਡਰ ਹੋਏਗਾ ਉਹਦੇ ਖਿਲਾਫ ਹਮੇਸ਼ਾ ਕਾਰਵਾਈ ਕਰਾਂਗਾ ਅਤੇ ਮੈਂ ਜਨਤਾ ਦੇ ਨਾਲ ਖੜ੍ਹਨਾ ਜੇ। ਕੱਲ੍ਹ ਵੀ ਮੈਂ ਜਨਤਾ ਦੇ ਨਾਲ ਹਾਂ, ਅੱਜ ਵੀ ਜਨਤਾ ਦੇ ਨਾਲ ਹਾਂ ਅਤੇ ਅੱਗੋਂ ਵੀ ਰਹਿਣਾ ਜੀ। ਇੰਸਪੈਕਟਰ ਜਗਵਿੰਦਰ ਸਿੰਘ ਹੈ ਜੀ, ਸਾਰੀ ਸਾਰੇ ਸਾਡੇ ਵਾਰਡ ਵਾਲਿਆਂ ਨੂੰ ਉਹ ਤੋਂ ਪ੍ਰੋਬਲਮ ਹੈ ਅਤੇ ਮੇ ਬੀ ਮੇਰੇ ਖਿਆਲ ਦੀ ਮੰਡੇ ਜਿਹੜੀ ਉਹਦੀ ਟਰਾਂਸਫਰ ਹੋ ਜਾਣੀ ਹੈ, ਅਤੇ ਚਲੋ ਟਰਾਂਸਫਰ ਹੋ ਵੀ ਜਾਏਗੀ, ਪਰ ਜੋ ਪਿਛਲੇ ਰਿਕਾਰਡ ਦੇ ਹਿਸਾਬ ਨਾਲ ਹਿਸਾਬ ਆਪਾਂ ਉਹਦੇ ਕੋਲ ਮੰਗਾਂਗੇ, ਉਹਨੂੰ ਇਸ ਹਿਸਾਬ ਨੂੰ ਦੇਣਾ ਪਏਗਾ। ਕਹਿਣਾ ਅਗਰ ਕਿਸੇ ਡਿਪੂ ਹੋਲਡਰ ਦੇ ਕਹਿਣ 'ਤੇ ਇੰਸਪੈਕਟਰ ਦੀ I D ਤੋਂ ਕਾਰਡ ਕੱਟਿਆ ਗਿਆ, ਇੰਸਪੈਕਟਰ ਨੂੰ ਵੀ ਬਰਦਾਸ਼ਤ ਨਹੀਂ ਕੀਤਾ ਜਾਏਗਾ। ਮੇਰੀ ਵਾਰਡ 'ਚ ਕਿਸੇ ਗਰੀਬ ਬੰਦੇ ਦਾ ਕਾਰਡ ਕੱਟਿਆ ਗਿਆ, ਉਹਨੂੰ ਬਰਦਾਸ਼ਤ ਨਹੀਂ ਕੀਤਾ ਜਾਏਗਾ। ਜਿਹੜੇ ਗਰੀਬ ਲੋਕਾਂ ਦੇ ਕਾਰਡ ਬਣਨ ਵਾਲੇ ਨੇ ਨਵੇਂ, ਉਹਨਾਂ ਦੇ ਬਣਾਓ। ਜਿਨ੍ਹਾਂ ਦੇ ਕਾਰਡ ਕੱਟੇ ਗਏ ਸੀ, ਸਰਕਾਰ ਨੇ ਕਹਿ ਤਾ ਬਹਾਲ ਕਰੋ, ਉਹਨਾਂ ਦੇ ਬਹਾਲ ਕਰੋ।